ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਸਰਬਜੀਤ, pendu life Dhiman channel ਤੇ ਮੈਂ ਸਭ ਦਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਵਾਹਿਗੁਰੂ ਜੀ ਦੀ ਕਿਰਪਾ ਨਾਲ ਅਸੀਂ ਵੀ ਠੀਕ ਆ ਜੀ। ਤੇ ਲੋ ਜੀ, ਅੱਜ ਆਪਾਂ ਇੱਕ, ਇੱਕ ਤੁਹਾਡੇ ਵਾਸਤੇ ਹੋਰ ਸਪੈਸ਼ਲ ਵੀਡੀਓ ਲੈ ਕੇ ਆਏ ਆ। ਉਹ ਵੀਡੀਓ ਹੈਗੀ ਹੈ ਜੀ ਆਪਣੀ ਮਤਲਬ ਕਿ ਕੱਪੜਿਆਂ ਤੇ, ਮਤਲਬ ਕਿ ਜਿਵੇਂ ਕਿ ਹੁਣ ਆਪਾਂ ਅਲਮੀਰਾ ਦੇ ਵਿੱਚ ਕੱਪੜੇ ਰੱਖਦੇ ਆ ਤੇ ਕੱਪੜੇ ਹੁੰਦੇ ਨੇ ਸਰਦੀਆਂ ਦੇ ਜ਼ਿਆਦੇ ਤੇ ਜਗ੍ਹਾ ਹੁੰਦੀ ਆ ਘੱਟ, ਤੇ ਉਹਨੂੰ ਆਪਾਂ ਕਿੱਦਾਂ ਮਤਲਬ ਕਿ ਤਹਿ ਲਗਾ ਕੇ ਰੱਖੀਏ। ਤੇ ਪੰਜ ਇਹੋ ਜਿਹੀਆਂ ਟਿਪਸ ਨੇ ਜਿਹਦੇ ਨਾਲ ਆਪਾਂ ਉਹ ਕੱਪੜੇ ਬਹੁਤ ਹੀ ਵਧੀਆ ਤਰੀਕੇ ਨਾਲ ਰੱਖ ਸਕਦੇ ਹਾਂ। ਪੰਜ ਟਿਪਸ ਤੁਹਾਨੂੰ ਦੱਸਦੇ ਹਾਂ ਕਿਹੜੇ ਕਿਹੜੇ ਨੇ, ਤੇ ਚਲੋ ਸਟਾਰਟ ਕਰਦੇ ਹਾਂ ਵੀਡੀਓ। ਜੀ ਮੇਰੀ ਅਲਮੀਰਾ ਦੇਖੋ ਸਾਰੀ ਕੱਪੜਿਆਂ ਨਾਲ ਭਰੀ ਪਈ ਆ, ਕਿਤੇ ਮਤਲਬ ਕਿ ਇੱਦਾਂ ਜਗ੍ਹਾ ਖਾਲੀ ਨਹੀਂ ਹੈਗੀ ਜਿੱਥੇ ਮੈਂ ਕੱਪੜੇ ਰੱਖ ਸਕਾਂ। ਦੇਖੋ ਜੀ, ਇੱਧਰ ਵੀ ਸਾਰੀ ਸਪੇਸ ਮਤਲਬ ਕਿ ਬਿਲਕੁਲ ਨਹੀਂ ਹੈਗੀ ਕੱਪੜੇ ਰੱਖਣ ਨੂੰ। ਤੇ ਹੁਣ ਇਹ ਆਪਾਂ ਮਤਲਬ ਕਿ ਕੱਪੜੇ ਤੁਹਾਨੂੰ ਟ੍ਰਿਕ ਨਵੀਂ ਦੱਸਦੇ ਆ, ਪੰਜ ਆਪਣੇ ਤਰੀਕੇ ਨੇ ਜਿਨ੍ਹਾਂ ਨਾਲ ਆਪਾਂ ਜਿਹੜੀਆਂ ਜੀਨ ਦੀਆਂ ਪੈਂਟਾਂ ਹੋ ਗਈਆਂ, ਕੋਟੀਆਂ ਹੋ ਗਈਆਂ, ਲੇਡੀਜ਼ ਸੂਟ ਹੋ ਗਏ, ਇਹਨਾਂ ਨੂੰ ਤੈਅ ਇਸ ਤਰੀਕੇ ਨਾਲ ਲਗਾਵਾਂਗੇ ਜਿਹਦੇ ਨਾਲ ਆਪਾਂ ਨੂੰ ਪੂਰੀ ਸੌਖ ਰਹੂਗੀ ਕੱਪੜੇ ਚੱਕਣ 'ਚ। ਮਤਲਬ ਕਿ ਜਦੋਂ ਆਪਾਂ ਕੱਪੜੇ ਚੱਕਾਂਗੇ ਤਾਂ ਵੀ ਕੱਪੜੇ ਤਹਿਆਂ ਨਹੀਂ ਖੁੱਲ੍ਹਣੀਆਂ ਹੈਗੀਆਂ। ਤੇ ਜੇ ਇੱਦਾਂ ਆਪਾਂ ਕੱਪੜੇ ਮਤਲਬ ਕਿ ਕਈ ਵਾਰ ਨੀਚੋਂ ਆਪਾਂ ਕੱਪੜੇ ਕੱਢਦੇ ਆ ਇੱਦਾਂ ਕਰਕੇ ਤਾਂ ਸਾਰੇ ਕੱਪੜੇ ਤਹਿਆਂ ਆਪਣੀਆਂ ਖਰਾਬ ਹੋ ਜਾਂਦੀਆਂ ਨੇ। ਇੱਦਾਂ ਤਰੀਕੇ ਨਾਲ ਆਪਾਂ ਤੁਹਾਨੂੰ ਦੱਸਦੇ ਆ ਪੰਜ ਟਿਪਸਾਂ ਕਿਹੜੀਆਂ ਕਿਹੜੀਆਂ ਨੇ। ਤੇ ਚਲੋ ਸਟਾਰਟ ਕਰਦੇ ਆ ਆਪਾਂ ਵੀਡੀਓ। ਜਿਵੇਂ ਕਿ ਹੁਣ ਸਭ ਤੋਂ ਪਹਿਲਾਂ ਨੰਬਰ ਵਨ ਤੇ ਆ ਗਈ ਜੀ ਲੇਡੀਜ਼ ਕੋਟੀ ਆ ਗਈ ਤੇ ਆਪਣੇ ਸੂਟ ਆ ਗਏ ਲੇਡੀਜ਼, ਤੁਹਾਨੂੰ ਦੱਸਦੇ ਆ। ਇਹ ਪਹਿਲੀ ਟਿਪਸ ਹੈਗੀ ਹੈ ਜੀ, ਜਿਵੇਂ ਕਿ ਹੁਣ ਆਪਣੀ ਲੇਡੀਜ਼ ਕੋਟੀ ਹੋ ਗਈ, ਇਹਨੂੰ ਆਪਾਂ ਇਦਾਂ ਕਰਕੇ ਤੈਅ ਲਗਾ ਕੇ ਰੱਖ ਦਿੰਦੇ ਹਾਂ। ਇਦਾਂ ਕਰਕੇ ਜਦੋਂ ਆਪਾਂ ਇਦਾਂ ਤੈਅ ਲਗਾਉਂਦੇ ਆ ਤੇ ਜਦੋਂ ਆਪਾਂ ਕੋਈ ਵੀ ਕੱਪੜਾ ਚੱਕਦੇ ਆ, ਸਾਰੀ ਤੈਅ ਇਦਾਂ ਖਿੰਡ ਜਾਂਦੀ ਆ, ਖੁੱਲ ਜਾਂਦੀ ਆ। ਤੇ ਇਹਨੂੰ ਤੈਅ ਲਗਾਉਣ ਦਾ ਤਰੀਕਾ ਤੁਹਾਨੂੰ ਦੱਸਦੇ ਆ। ਤੇ ਲੋ ਜੀ, ਆਪਾਂ ਨੇ ਕੀ ਕਰਨਾ, ਕੋਟੀ ਨੂੰ ਚੰਗੀ ਤਰ੍ਹਾਂ ਵਿਛਾ ਲਿਆ ਤੇ ਹੁਣ ਆਪਾਂ ਇਦਾਂ ਕਰਕੇ ਫੋਲਡ ਕਰ ਲਈਏ ਇੱਧਰੋਂ। ਤੇ ਜਿਹੜੀ ਆਹ ਵਾਲੀ ਚੀਜ਼ ਆ ਆਪਾਂ ਇਦਾਂ ਨਹੀਂ ਮੋੜਨੀ ਹੈਗੀ, ਇਹਨੂੰ ਇਦਾਂ ਰੱਖਣੀ ਹੈ, ਠੀਕ ਹੈ ਜੀ। ਇਦਾਂ ਹੀ ਦੂਜੇ ਪਾਸੋਂ, ਠੀਕ ਹੈ ਜੀ। ਹੁਣ ਆਪਾਂ ਨੇ ਕੀ ਕਰਨਾ ਜੀ, ਇਹਨੂੰ ਇਦਾਂ ਕਰਕੇ ਫੋਲਡ ਕਰਕੇ ਤੇ ਜਿਹੜੀ ਆਹ ਵਾਲਾ ਪਾਸਾ ਹੈ ਇਹ ਆਪਾਂ ਗਲੇ ਦੇ ਵਿੱਚ ਇਦਾਂ ਕਰਕੇ ਫੋਲਡ ਕਰ ਦਿੱਤਾ, ਠੀਕ ਹੈ ਜੀ। ਹੁਣ ਜਿਹੜਾ ਆਹ ਵਾਲਾ ਪਾਸਾ ਹੈ ਇਹਨੂੰ ਆਪਾਂ ਬਾਂਹ ਨੂੰ ਇੱਧਰ ਫੋਲਡ ਕਰ ਦੇਵਾਂਗੇ ਤੇ ਇਹ ਵਾਲੀ ਬਾਂਹ ਨੂੰ ਇੱਧਰ ਫੋਲਡ ਕਰ ਦਾਂਗੇ। ਦੇਖੋ ਜੀ, ਆਪਣੀ ਕੋਟੀ ਦੀ ਤੈਅ ਕਿੰਨੀ ਸੋਹਣੀ ਲੱਗੀ ਆ। ਪਹਿਲੀ ਟਿਪਸ ਆਪਣੀ ਇਹ ਹੋ ਗਈ, ਇਹਦੇ ਨਾਲ ਆਪਣੀ ਜਗ੍ਹਾ ਵੀ ਘੱਟ ਰੁਕੋ ਅਲਮਾਰੀ ਦੇ ਵਿੱਚ ਤੇ ਜਿੱਦਾਂ ਮਰਜ਼ੀ ਰੱਖੋ ਆਪਾਂ, ਠੀਕ ਹੈ ਜੀ। ਤੇ ਦੂਜੀ ਟਿਪਸ ਆਪਣੀ ਹੈਗੀ ਜੀ ਸੂਟ ਤੇ। ਹੁਣ ਆਪਾਂ ਜਦੋਂ ਸੂਟ ਨੂੰ ਇਦਾਂ ਕਰਕੇ ਆਪਾਂ ਤੈਅ ਲਗਾ ਕੇ ਰੱਖ ਦਿੰਨੇ ਆ, ਇਦਾਂ ਕਰਕੇ, ਤੇ ਇਹ ਸਾਰੀ ਤੈਅ ਇਹਦੀ ਖੁੱਲ ਜਾਂਦੀ ਹੈ ਜੀ। ਜਦੋਂ ਆਪਾਂ ਕੋਈ ਵੀ ਸੂਟ ਚੱਕਣਾ, ਸਾਰਾ ਖੁੱਲ ਜਾਂਦਾ। ਜੇ ਹੈਂਗਰ 'ਚ ਪਾ ਕੇ ਰੱਖਦੇ ਤਾਂ ਹੈਂਗਰ ਦੇ ਵਿੱਚੋਂ ਵੀ ਇਹ ਤਿਲਕ ਜਾਂਦਾ, ਠੀਕ ਹੈ ਜੀ। ਇਹਨੂੰ ਤੁਹਾਨੂੰ ਦੱਸਦੇ ਆ ਕਿੱਦਾਂ ਰੱਖਣਾ। ਸਭ ਤੋਂ ਪਹਿਲਾਂ ਤਾਂ ਆਪਾਂ ਜਿਹੜੀ ਆਪਣੀ ਜੋ ਕੁੜਤੀ ਆ, ਇਹਨੂੰ ਆਪਾਂ ਇਦਾਂ ਕਰਕੇ ਖੋਲ ਲਿਆ, ਠੀਕ ਹੈ ਜੀ। ਇਹਦੀ ਤੈਅ ਆਪਾਂ ਨੇ ਚੰਗੀ ਤਰ੍ਹਾਂ ਲਗਾ ਲਈ ਆ। ਤੇ ਜਦੋਂ ਆਪਾਂ ਕਿਵੇਂ ਕੋਈ ਫੰਕਸ਼ਨ ਵਗੈਰਾ ਤੇ ਜਾਂਦੇ ਆ, ਉਦੋਂ ਫਟਾਫਟ ਫਿਰ ਆਪਾਂ ਨੂੰ ਕਾਹਲੀ ਜ਼ਿਆਦਾ ਹੁੰਦੀ ਹੈ ਕੱਪੜੇ ਕੱਢਣ ਦੀ, ਐਵੇਂ ਫਟਾਫਟ ਆਪਾਂ ਛੇਤੀ ਕੱਪੜੇ ਅਲਮਾਰੀ ਦੇ ਵਿੱਚੋਂ ਕੱਢ ਕੇ ਪ੍ਰੈਸ ਕਰੀਏ। ਤੇ ਇਦਾਂ ਆਪਾਂ ਰੱਖ ਲਿਆ, ਠੀਕ ਹੈ ਜੀ। ਹੁਣ ਜਿਹੜੀ ਆਪਣੀ ਇਹ ਬਾਟਮ ਹੋ ਗਈ, ਇਹਨੂੰ ਇਦਾਂ ਕਰਕੇ ਆਪਾਂ ਇਹਦੇ ਉੱਤੇ ਇਦਾਂ ਕਰਕੇ ਰੱਖ ਲਈ ਹੈ, ਠੀਕ ਹੈ ਜੀ। ਤੇ ਜਿਹੜਾ ਇਹ ਦੁਪੱਟਾ ਹੋ ਗਿਆ, ਇਹਨੂੰ ਵੀ ਆਪਾਂ ਲੰਬੀ ਤਹਿ ਲਗਾ ਲਵਾਂਗੇ ਦੁਪੱਟੇ ਦੀ ਇਦਾਂ ਕਰਕੇ। ਜੇ ਦੁਪੱਟਾ ਜ਼ਿਆਦਾ ਲੰਬਾ, ਇਹਨੂੰ ਅੱਧਾ ਪਹਿਲੀ ਫੋਲਡ ਕਰ ਲਓ, ਠੀਕ ਹੈ ਜੀ। ਹੁਣ ਆਪਾਂ ਨੇ ਕੀ ਕਰਨਾ ਜੀ, ਸਭ ਤੋਂ ਪਹਿਲਾਂ ਤਾਂ ਆਪਾਂ ਇਧਰੋਂ ਫੋਲਡ ਕਰਾਂਗੇ, ਠੀਕ ਆ। ਪਹਿਲਾਂ ਇਹਦੇ ਵਿੱਚ ਆਪਾਂ ਹੈਂਗਰ ਪਾ ਲਵਾਂਗੇ, ਠੀਕ ਹੈ ਜੀ। ਹੈਂਗਰ ਪਾ ਕੇ ਫਿਰ ਆਪਾਂ ਇਹਨੂੰ ਇਧਰੋਂ ਫੋਲਡ ਕਰਕੇ ਇਦਾਂ ਕਰਕੇ ਆਪਾਂ ਅਲਮਾਰੀ ਦੇ ਵਿੱਚ ਟੰਗ ਦੇਵਾਂਗੇ। ਤੇ ਦੇਖੋ ਜੀ, ਆਪਣਾ ਸੂਟ ਬਿਲਕੁਲ ਵੀ ਮਤਲਬ ਕਿ ਨਾ ਤੇ ਇਹਦੀ ਤੈਅ ਖਰਾਬ ਹੋਣੀ ਤੇ ਨਾ ਹੀ ਇਹ ਮਤਲਬ ਕਿ ਡਿੱਗਣਾ ਨੀਚੇ ਨੂੰ। ਜੇ ਮਰਜ਼ੀ ਆਪਾਂ ਅਲਮਾਰੀ ਦੇ ਵਿੱਚੋਂ ਕੱਪੜੇ ਕੱਢ ਸਕਦੇ ਹਾਂ, ਠੀਕ ਹੈ ਜੀ। ਇਹ ਹੋ ਗਈ ਆਪਣੀ। ਲੋ ਜੀ, ਤੀਜੀ ਟਿਪਸ ਹੋ ਗਈ ਆਪਣੀ ਪੈਂਟ ਤੇ, ਠੀਕ ਹੈ ਜੀ। ਜਿਵੇਂ ਹੁਣ ਇਹ ਹੋ ਗਈ ਜੀ ਪੈਂਟ, ਜੀਨ ਦੀ ਪੈਂਟ ਹੈ ਇਹ। ਇਹਨੂੰ ਆਪਾਂ ਜਦੋਂ ਇਦਾਂ ਫੋਲਡ ਕਰਕੇ ਆਪਾਂ ਅਲਮਾਰਾ ਦੇ ਵਿੱਚ ਰੱਖ ਦਿੰਦੇ ਹਾਂ, ਅਲਮੀਰਾ ਦੇ ਵਿੱਚ, ਤੇ ਇਹਦੀ ਤੈਅ ਫਟਾਫਟ ਖੁੱਲ ਜਾਂਦੀ ਆ। ਤੇ ਉਹ ਤੁਹਾਨੂੰ ਤੈਅ ਲਗਾਉਣ ਦਾ ਤਰੀਕਾ ਦੱਸਦੇ ਆ। ਤੇ ਕੀ ਕਰਨਾ ਜੀ, ਜਿਵੇਂ ਹੁਣ ਆਪਾਂ ਨੇ ਇੱਕ ਪੈਂਟ ਲੈ ਲਈ ਹੈ, ਠੀਕ ਹੈ ਜੀ। ਇਹਦੀ ਇੱਥੋਂ ਥੋੜਾ ਜਿਹਾ ਆਸਨ ਫੋਲਡ ਕਰ ਲਿਆ ਤੇ ਜਿਹੜੀ ਆਹ ਵਾਲੀ ਚੀਜ਼ ਹੈ, ਇਹਨੂੰ ਇੱਥੋਂ ਇਦਾਂ ਫੋਲਡ ਕਰਨੀ ਆ, ਠੀਕ ਹੈ ਜੀ। ਇਦਾਂ ਫੋਲਡ ਕਰ ਲਈ ਆ। ਤੇ ਹੁਣ ਆਪਾਂ ਨੇ ਕੀ ਕਰਨਾ ਜੀ, ਇਹਨੂੰ ਇੱਥੋਂ ਇਦਾਂ ਫੋਲਡ, ਇੰਨਾ ਹਿੱਸਾ ਆਪਾਂ ਨੇ ਫੋਲਡ ਕਰ ਲਿਆ ਤੇ ਇਹਨੂੰ ਇਦਾਂ ਕਰਕੇ ਆਪਾਂ ਫੋਲਡ ਕਰ ਲਈ ਹੈ, ਠੀਕ ਹੈ ਜੀ। ਜਿਹੜੀ ਆਪਾਂ ਆਹ ਵਾਲੀ ਪੈਂਟ ਲਈ ਹੈ, ਇਹਨੂੰ ਪਹਿਲਾਂ ਇੱਥੇ ਤੱਕ ਇੰਨਾ ਕਰਕੇ ਆਪਾਂ ਇੱਥੇ ਤੱਕ ਫੋਲਡ ਕਰ ਲਿਆ ਤੇ ਜਿਹੜਾ ਲੱਕ ਇਹਦੇ ਵਿੱਚ ਦੀ ਆਪਾਂ ਪੈਂਟ ਨੂੰ ਇਦਾਂ ਫੋਲਡ ਕਰ ਦਵਾਂਗੇ। ਤੇ ਜਿਹੜੀ ਵੀ ਆਹ ਵਾਲੀ ਪੈਂਟ ਹੈ, ਇਹਨੂੰ ਇੱਥੋਂ ਇਦਾਂ ਮੂਰੀ ਇਹਦੇ ਵਿੱਚ ਦੀ, ਲੋ ਜੀ, ਇਦਾਂ ਆਪਾਂ ਫੋਲਡ ਕਰਕੇ ਰੱਖ ਸਕਦੇ ਹਾਂ, ਠੀਕ ਹੈ ਜੀ। ਤੇ ਚੌਥੀ ਟ੍ਰਿਕ ਆਪਾਂ ਤੁਹਾਨੂੰ ਦੱਸਦੇ ਹਾਂ, ਜਿਵੇਂ ਕਿ ਹੁਣ ਆਪਣੀ ਅਲਮੀਰਾ ਦੇ ਵਿੱਚ ਜਾਕਟ ਵਗੈਰਾ ਜਦੋਂ ਆਪਾਂ ਟੰਗ ਦਿੰਨੇ ਆ ਤਾਂ ਉਹ ਸਾਰਾ ਇੱਕ ਪਾਸਾ ਅਲਮੀਰਾ ਦਾ ਭਰ ਜਾਂਦਾ। ਚਲੋ ਤੁਹਾਨੂੰ ਦਿਖਾਉਂਦੇ ਆ।
ਦੇਖੋ ਜੀ, ਬਿਲਕੁਲ ਸਪੇਸ ਨਹੀਂ ਹੈਗੀ ਇੱਥੇ, ਮਤਲਬ ਕਿ ਇਦਾਂ ਨਹੀਂ ਹੈਗਾ ਵੀ ਆਪਾਂ ਕੋਈ ਹੋਰ ਜੈਕਟ ਵਗੈਰਾ ਜਾਂ ਕੋਟੀ, ਉਹ ਸੌਰੀ ਜੈਕਟ ਵਗੈਰਾ ਜਾਂ ਜਿਹੜੀ ਆਪਣੀ ਹੁੱਡੀਆਂ ਵਗੈਰਾ ਹੁੰਦੀਆਂ ਨੇ, ਇਹਦੇ ਵਿੱਚ ਟੰਗ ਸਕਦੇ ਹਾਂ। ਤੇ ਇਹ ਹੁਣ ਆਪਾਂ ਕੀ ਕਰਨਾ ਜੀ, ਜਿਹੜੀਆਂ ਹਾਫ ਬਾਜੂ ਵਾਲੀਆਂ ਨੇ ਇਹ ਤਾਂ ਇਦਾਂ ਹੀ ਟੰਗੀਆਂ ਰਹਿਣਗੀਆਂ। ਜਿਵੇਂ ਕਿ ਹੁਣ ਆਪਣੀ ਇਹ ਵਾਲੀ ਜੈਕਟ ਹੋ ਗਈ, ਇਹ ਤੁਹਾਨੂੰ ਆਪਾਂ ਦੱਸਦੇ ਹਾਂ ਕਿਸ ਤਰੀਕੇ ਨਾਲ ਆਪਾਂ ਫੋਲਡ ਕਰ ਸਕਦੇ ਹਾਂ ਇਹਨੂੰ। ਜਿਵੇਂ ਹੁਣ ਆਪਣੀ ਇਹ ਜੈਕਟ ਹੋ ਗਈ ਹਨਾ, ਠੀਕ ਹੈ ਜੀ। ਹੁਣ ਜਦੋਂ ਆਪਾਂ ਅਲਮਾਰੀ ਦੇ ਵਿੱਚ ਇਹਨੂੰ ਟੰਗਦੇ ਹਾਂ ਹੈਂਗਰ ਦੇ ਵਿੱਚ ਪਾ ਕੇ, ਤੇ ਇਹਦੇ ਜਿਹੜੇ ਬਾਜੂ ਹੁੰਦੀਆਂ ਨੇ ਇਹ ਮਤਲਬ ਕਿ ਅੱਧਾ ਅੱਧੀ ਜਗ੍ਹਾ ਘੇਰ ਲੈਂਦੀਆਂ ਨੇ। ਇਹਨੂੰ ਆਪਾਂ ਕੀ ਕਰਨਾ ਜੀ, ਇਹਦੀ ਆਪਾਂ ਜਿੱਪ ਖੋਲ ਲਈ ਹੈ, ਠੀਕ ਹੈ। ਤੇ ਜਿਹੜੀ ਇਹਦੀ ਬਾਜੂ ਨੇ ਇਹ ਵਾਲੀਆਂ, ਇਹਨੂੰ ਆਪਾਂ ਫੋਲਡ ਕਰ ਲੈਂਦੇ ਆ, ਮਤਲਬ ਕਿ ਪੁੱਠੀ ਕਰ ਲੈਂਦੇ ਆ। ਦੇਖੋ ਜੀ, ਇਦਾਂ ਆਪਾਂ ਬਾਹਾਂ ਅੰਦਰ ਨੂੰ ਫੋਲਡ ਪੁੱਠੀਆਂ ਕਰ ਲਈਆਂ ਨੇ ਤੇ ਹੁਣ ਆਪਾਂ ਇਹਦੀ ਜਿੱਪ ਲਗਾ ਦਿੰਨੇ ਆ। ਦੇਖੋ ਜੀ, ਆਪਾਂ ਇਹਦੀ ਜਿੱਪ ਲਗਾ ਦਿੱਤੀ ਆ ਤੇ ਹੁਣ ਇਹਨੂੰ ਆਪਾਂ ਆਰਾਮ ਨਾਲ ਅਲਮਾ ਅਲਮੀਰਾ ਦੇ ਵਿੱਚ ਟੰਗ ਸਕਦੇ ਆ। ਨਾਲੇ ਇਹ ਜਗ੍ਹਾ ਘੱਟ ਰੋਕੂਗੀ ਤੇ ਇਹ ਹਾਫ ਬਾਜੂ ਵਾਂਗੂ ਅਲਮਾਰੀ ਦੇ ਵਿੱਚ ਟੰਗੀ ਜਾਊਗੀ। ਤੁਹਾਨੂੰ ਟੰਗ ਕੇ ਵੀ ਦਿਖਾਉਂਦੇ ਆ।
ਦੇਖੋ ਜੀ।
ਇਦਾਂ ਕਰਕੇ ਇਹਦੀਆਂ ਬਾਜੂਆਂ ਅੰਦਰੋਂ ਮਤਲਬ ਕਿ ਆਪਾਂ ਫੋਲਡ ਕਰ ਲਈਆਂ ਨੇ ਤੇ ਦੇਖੋ ਕਿੰਨੀ ਸੋਹਣੀ ਟੰਗੀ ਗਈ ਹੈ ਇਦਾਂ ਦੀ ਜੈਕਟ, ਤੇ ਨਾਲੇ ਜਗ੍ਹਾ ਵੀ ਘੱਟ ਰੋਕੀ ਆ ਤੇ ਟੰਗੀ ਹੋਈ ਵੀ ਵਧੀਆ ਲੱਗਦੀ ਆ। ਤੇ ਇਦਾਂ ਹੀ ਆਪਾਂ ਕਰਕੇ ਜਿਹੜੇ ਮਤਲਬ ਕਿ ਇਹ ਆਪਣੀ ਜੈਕਟਾਂ ਨੇ ਸਾਰਿਆਂ ਦੇ ਇਦਾਂ ਹੀ ਫੋਲਡ ਕਰਕੇ ਆਪਾਂ ਅੰਦਰ ਨੂੰ ਤੇ ਅਲਮੀਰਾ ਦੇ ਵਿੱਚ ਟੰਗ ਸਕਦੇ ਆ, ਠੀਕ ਹੈ ਜੀ। ਇਹ ਹੋ ਗਈ ਜੀ ਆਪਣੀ ਚੌਥੀ ਟਿਪਸ। ਪੰਜਵੀਂ ਟਿਪਸ ਆਪਾਂ ਤੁਹਾਨੂੰ ਦੱਸਦੇ ਹਾਂ, ਜਿਵੇਂ ਕਿ ਹੁਣ ਆਪਣੀਆਂ ਹੁੱਡੀਆਂ ਵਗੈਰਾ ਹੁੰਦੀਆਂ ਨੇ ਜਾਂ ਕੋਟ ਵਗੈਰਾ ਹੁੰਦੇ ਨੇ, ਉਹਨੂੰ ਆਪਾਂ ਤੈਅ ਲਗਾ ਕੇ ਰੱਖਦੇ ਤਾਂ ਉਹ ਉਹਦੀ ਫਲਾਵਟ ਬਹੁਤ ਜ਼ਿਆਦਾ ਹੋ ਜਾਂਦੀ ਆ। ਲਓ ਜੀ, ਇਹ ਹੈਗੀ ਹੈ ਜੀ ਆਪਣੀ ਪੰਜਵੀਂ ਟਿਪਸ। ਇਹ ਹੋ ਗਈ ਜੀ ਆਪਣੀ ਜੈਕਟ, ਕੋਟ ਹੀ ਇਹ ਲੇਡੀਜ਼ ਕੋਟ ਹੋ ਗਿਆ ਇਹ। ਹੁਣ ਜਦੋਂ ਇਹਨੂੰ ਅਲਮਾਰੀ ਦੇ ਵਿੱਚ ਆਪਾਂ ਇਦਾਂ ਕਰਕੇ ਤੈਅ ਲਗਾਉਂਦੇ ਆ, ਇੱਕ ਤਾਂ ਇਹਦੀ ਫਲਾਵਟ ਬਹੁਤ ਜ਼ਿਆਦਾ ਹੋ ਜਾਂਦੀ ਆ, ਤੇ ਦੂਜੀ ਗੱਲ ਜਦੋਂ ਆਪਾਂ ਤੈਅ ਇਦਾਂ ਕਰਕੇ ਲਗਾ ਕੇ ਰੱਖਦੇ ਆ, ਫਟਾਫਟ ਜਦੀ ਤੈਅ ਖੁੱਲ ਜਾਂਦੀ ਆ। ਤੇ ਇਹਨੂੰ ਆਪਾਂ ਕਿੱਦਾਂ ਫੋਲਡ ਕਰਨਾ, ਆਪਾਂ ਇੰਨਾ ਹਿੱਸਾ ਇਹਨੂੰ ਫੋਲਡ ਕਰ ਲੈਣੇ, ਪੁੱਠਾ ਪਾਸਾ ਕਰ ਲੈਣੇ ਆ ਇਦਾਂ ਕਰਕੇ।
ਦੱਸ।
ਲੋ ਜੀ, ਇੰਨਾ ਆਪਾਂ ਇਹਦਾ ਹਿੱਸਾ ਪੁੱਠਾ ਕਰ ਲਿਆ, ਠੀਕ ਹੈ ਜੀ। ਲੋ ਜੀ, ਜੋ ਆਪਣੀ ਇਹ ਜੈਕਟ ਸੀ ਇਹਨੂੰ ਆਪਾਂ ਡਬਲ ਫੋਲਡ ਕਰ ਲਿਆ, ਠੀਕ ਹੈ ਜੀ, ਜਿਵੇਂ ਮਤਲਬ ਕਿ ਪੁੱਠੀ ਕਰ ਲਈ ਆ ਅੱਧੀ। ਤੇ ਹੁਣ ਕੀ ਕਰਨਾ ਜੀ, ਇਹਦੀ ਜਿਹੜੀਆਂ ਬਾਜੂ ਨੇ ਇਹਨੂੰ ਆਪਾਂ ਇੱਧਰ ਅੰਦਰ ਕਰਕੇ ਫੋਲਡ ਕਰ ਲਵਾਂਗੇ ਇਦਾਂ ਕਰਕੇ, ਦੋਹੇ ਬਾਜੂਆਂ ਇਦਾਂ ਫੋਲਡ ਕਰ ਲਿਆ, ਠੀਕ ਹੈ ਜੀ। ਤੇ ਜਿਹੜਾ ਆਹ ਵਾਲਾ ਹਿੱਸਾ ਕੈਪ ਵਾਲਾ, ਇਹਨੂੰ ਇਦਾਂ ਫੋਲਡ ਕਰਕੇ ਇਹਦੇ ਵਿੱਚ ਦੀ ਫੋਲਡ ਕਰ ਲਵਾਂਗੇ। ਆਪਾਂ ਜਿਹੜੀ ਜੈਕਟ ਸੀ ਇਦਾਂ ਕਰਕੇ ਇਹਦੇ ਵਿੱਚ ਆਪਾਂ ਇਦਾਂ ਕਰਕੇ ਫੋਲਡ ਕਰਕੇ, ਲਓ ਜੀ, ਇਹ ਹੁਣ ਆਪਾਂ ਅਲਮੀਰਾ ਦੇ ਵਿੱਚ ਜਿਵੇਂ ਮਰਜ਼ੀ ਰੱਖ ਸਕਦੇ ਹਾਂ ਤੇ ਬਹੁਤ ਹੀ ਵਧੀਆ ਤਰੀਕੇ ਨਾਲ ਇਹ ਰੱਖੀ ਜਾਊਗੀ, ਠੀਕ ਹੈ ਜੀ। ਲਓ ਜੀ, ਇਹ ਹੋ ਗਈਆਂ ਆਪਣੀਆਂ ਪੰਜ ਟਿਪਸ।
ਤੇ ਜਿਹੜੀਆਂ ਮੈਂ ਤੁਹਾਨੂੰ ਦੱਸੀਆਂ ਨੇ, ਇਹ ਵੀ ਅਲਮਾਰੀ ਦੇ ਵਿੱਚ ਆਪਣੀਆਂ ਜਗ੍ਹਾ ਵੀ ਘੱਟ ਰੋਕਣਗੀਆਂ ਤੇ ਇਦਾਂ ਆਪਣੀਆਂ ਤਹਿਾਂ ਵੀ ਨਹੀਂ ਖੁੱਲਣਗੀਆਂ ਤੇ ਬਹੁਤ ਹੀ ਵਧੀਆ ਲੱਗਣਗੀਆਂ। ਤੇ ਜੇਕਰ ਤੁਹਾਨੂੰ ਮੇਰੀ ਇਹ ਪੰਜ ਟਿਪਸਾਂ ਵਧੀਆ ਲੱਗੀਆਂ ਹੋਣਗੀਆਂ ਤਾਂ ਕਮੈਂਟ ਕਰਕੇ ਜ਼ਰੂਰ ਦੱਸਣਾ। ਜੋ ਵੀ ਚੈਨਲ ਤੇ ਪਹਿਲੀ ਵਾਰ ਆਏ ਆ, ਪਲੀਜ਼ ਚੈਨਲ ਨੂੰ ਲਾਈਕ ਸਬਸਕ੍ਰਾਈਬ ਕਰਕੇ ਜ਼ਰੂਰ ਜਾਣਾ, ਘੰਟੀ ਵਾਲਾ ਬਟਨ ਜ਼ਰੂਰ ਦਬਾਉਣਾ ਤੇ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਨਾ ਤੇ ਬਾਕੀ ਲਾਈਕ ਜ਼ਰੂਰ ਕਰਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਘੰਟੀ ਵਾਲਾ ਬਟਨ ਜ਼ਰੂਰ ਦਬਾਇਓ। ਤੇ ਚਲੋ ਜੀ, ਮਿਲਾਂਗੇ ਕੱਲ ਇੱਕ ਹੋਰ ਨਵੀਂ ਵੀਡੀਓ ਨਾਲ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।